ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਦਰਅਸਲ ਅੱਜ ਦਾ ਦਿਨ ਉਹ ਦਿਨ ਹੈ ਜਿਸ ਤੋਂ ਬਾਅਦ ਕਿ ਹੌਲੀ-ਹੌਲੀ ਸਾਡੇ ਕੋਲੋਂ ਖਾਲਸਾ ਰਾਜ ਖੁੱਸ ਗਿਆ ਸੀ, ਕਿਉਂਕਿ ਅੱਜ ਦੇ ਦਿਨ ਸ਼ੇਰੇ ਪੰਜਾਬ maharaja ranjit singh ਇਸ ਫਾਨੀ ਦੁਨੀਆ ਤੋਂ ਰੁਖਸਤ ਕਰ ਗਏ ਸਨ। ਸਰਦਾਰ ਰਣਜੀਤ ਸਿੰਘ ਨੇ ਵਿਸ਼ਾਲ ਸਿੱਖ ਸਾਮਰਾਜ ਸਥਾਪਿਤ ਕੀਤਾ ਸੀ, ਜਿਸ ਦੀਆਂ ਸਰਹੱਦਾਂ ਉਸਨੇ ਕਾਬਲ ਕੰਧਾਰ ਤੋਂ ਲੈ ਕੇ ਲੇਹ ਲਦਾਖ ਤੱਕ ਪਹੁੰਚਾਈਆਂ। ਦਰਅਸਲ ਜਿਸ ਵੇਲੇ ਇਸ ਫਾਨੀ ਸੰਸਾਰ ਤੋਂ ਸਰਦਾਰ ਰਣਜੀਤ ਸਿੰਘ ਨੇ ਕੂਚ ਕੀਤਾ ਤਾਂ ਉਸ ਤੋਂ ਬਾਅਦ ਦੇ ਵਿੱਚ ਕੁਝ ਗਦਾਰਾਂ ਦੀਆਂ ਗਦਾਰੀਆਂ ਦੇ ਕਾਰਨ ਸਿੱਖਾਂ ਦਾ ਇਹ ਸੁਪਨਿਆਂ ਵਾਲਾ ਰਾਜ ਤਬਾਹ ਹੋ ਗਿਆ ਸੀ, ਕਿਉਂਕਿ ਉਨੱਤੀ ਜੂਨ ਅਠਾਰਾਂ ਸੌ ਉਨਤਾਲੀ ਵਾਲੇ ਦਿਨ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ। ਹਾਲਾਂਕਿ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਦਾ ਜਨਮ ਦੋ ਨਵੰਬਰ ਸਤਾਰਾਂ ਸੌ ਅੱਸੀ ਵਾਲੇ ਦਿਨ ਸ਼ੁਕਰ ਚੱਕਿਆ ਮਿਸਲ ਦੇ ਸਰਦਾਰ ਮਹਾ ਸਿੰਘ ਅਤੇ ਉਹਨਾਂ ਦੀ ਮਾਤਾ ਰਾਜ ਕੌਰ ਦੇ ਘਰ ਹੁੰਦਾ ਹੈ। ਸਰਦਾਰ ਮਹਾ ਸਿੰਘ ਦੇ ਅਕਾਲ ਚਲਾਣੇ ਦੇ ਵੇਲੇ ਰਣਜੀਤ ਸਿੰਘ ਦੀ ਉਮਰ ਅਜੇ ਕਾਫੀ ਛੋਟੀ ਸੀ, ਪਰ ਕਾਫੀ ਛੋਟੀ ਉਮਰ ਦੇ ਵਿੱਚ ਹੀ ਉਸ ਨੂੰ ਗੱਦੀ ਪ੍ਰਾਪਤ ਹੋ ਗਈ। ਰਣਜੀਤ ਸਿੰਘ ਉਸ ਵੇਲੇ ਛੋਟਾ ਸੀ ਤਾਂ ਉਸ ਦੀ ਮਾਂ ਰਾਜ ਕੌਰ ਰਾਜ ਪ੍ਰਬੰਧਾਂ ਦੇ ਵਿੱਚ ਉਸ ਦੀ ਸਹਾਇਤਾ ਕਰਦੀ ਸੀ, ਪਰ ਬਾਅਦ ਦੇ ਵਿੱਚ ਉਸ ਦੀ ਸੱਸ ਸਦਾ ਕੌਰ ਦੇ ਸਾਥ ਦੇ ਨਾਲ ਉਸਨੇ ਆਪਣਾ ਸਾਮਰਾਜ ਕਾਫੀ ਵਿਸ਼ਾਲ ਕੀਤਾ ਅਤੇ ਹੌਲੀ-ਹੌਲੀ ਸਿੱਖ ਜਰਨੈਲਾਂ ਦੀ ਮਦਦ ਦੇ ਨਾਲ ਵਿਸ਼ਾਲ ਸਿੱਖ ਸਾਮਰਾਜ ਸਥਾਪਿਤ ਹੋਇਆ। ਸਤਾਰਾਂ ਸੌ ਨੜਿਨਵੇਂ ਦੇ ਵਿੱਚ ਜਿਸ ਵੇਲੇ ਰਣਜੀਤ ਸਿੰਘ ਨੇ ਲਾਹੌਰ ਤੇ ਕਬਜ਼ਾ ਕੀਤਾ ਤਾਂ ਉਸ ਤੋਂ ਬਾਅਦ ਦੇ ਵਿੱਚ ਉਸ ਨੂੰ ਸਿੰਘ ਸਾਹਿਬ ਦੀ ਉਪਾਧੀ ਮਿਲ ਗਈ। ਉਸ ਵੇਲੇ ਸਰਦਾਰ ਰਣਜੀਤ ਸਿੰਘ, ਜਿਸ ਨੂੰ ਕਿ ਵਿਸ਼ਾਲ ਸਿੱਖ ਸਾਮਰਾਜ ਬਣਾਉਣ ਦੀ ਇੱਕ ਝਿਣਕ ਸੀ, ਦਰਅਸਲ ਉਹਨਾਂ ਦੇ ਮਨ ਦੇ ਵਿੱਚ ਚਾਅ ਸੀ ਕਿ ਉਹ ਵਿਸ਼ਾਲ ਸੁਤੰਤਰ ਖਾਲਸਾ ਰਾਜ ਸਥਾਪਿਤ ਕਰਨ, ਜਿਸ ਲਈ ਉਸਨੇ ਸਿੱਖਾਂ ਦੀ ਤਾਕਤ ਨੂੰ ਸਭ ਤੋਂ ਪਹਿਲਾਂ ਇਕਜੁੱਟ ਕੀਤਾ, ਸਾਰੀਆਂ ਮਿਸਲਾਂ ਨੂੰ ਇਕੱਤਰਿਤ ਕੀਤਾ ਅਤੇ ਉਸ ਤੋਂ ਬਾਅਦ ਦੇ ਵਿੱਚ ਵਿਸ਼ਾਲ ਸਿੱਖ ਸਾਮਰਾਜ ਬਣਾਇਆ। ਅਜਿਹਾ ਸਿੱਖ ਸਾਮਰਾਜ ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਧਾਨ ਸੀ ਤੇ ਸਾਰੀ ਕੌਮ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਸੀ। ਦਰਅਸਲ ਹਰ ਧਰਮ ਦਾ ਇਸ ਵਿਸ਼ਾਲ ਸਾਮਰਾਜ ਦੇ ਵਿੱਚ ਸਤਿਕਾਰ ਕੀਤਾ ਜਾਂਦਾ ਸੀ, ਹਰ ਵਿਅਕਤੀ ਦਾ ਇਸ ਦੇ ਵਿੱਚ ਸਨਮਾਨ ਕੀਤਾ ਜਾਂਦਾ ਸੀ। ਜੇਕਰ ਗੱਲ ਖਾਲਸਾ ਦਰਬਾਰ ਦੀ ਕਰੀਏ ਤਾਂ ਸਰਦਾਰ ਰਣਜੀਤ ਸਿੰਘ ਨੇ ਆਪਣੇ ਦਰਬਾਰ ਦੇ ਵਿੱਚ ਵੀ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਉੱਚ ਅਹੁਦਿਆਂ ਤੇ ਬਿਰਾਜਮਾਨ ਕੀਤਾ। ਬਹੁਤ ਹੀ ਤੇਜ਼ੀ ਦੇ ਨਾਲ ਉਸਨੇ ਕੁਝ ਹੀ ਸਮੇਂ ਦੇ ਵਿੱਚ ਵਿਸ਼ਾਲ ਸਾਮਰਾਜ ਸਥਾਪਿਤ ਕਰ ਲਿਆ ਸੀ ਤੇ ਇਸੇ ਸਾਮਰਾਜ ਦੇ ਵਿੱਚ ਰਣਜੀਤ ਸਿੰਘ ਨੇ ਚਾਰ ਸੂਬੇ ਵੀ ਬਣਾਏ। ਪਹਿਲਾ ਸੂਬਾ ਲਾਹੌਰ, ਦੂਸਰਾ ਪੇਸ਼ਾਵਰ, ਤੀਸਰਾ ਕਸ਼ਮੀਰ ਅਤੇ ਚੌਥਾ ਮੁਲਤਾਨ। ਦਰਅਸਲ ਇਹ ਉਹ ਇਲਾਕੇ ਸਨ ਜਿਨ੍ਹਾਂ ਨੂੰ ਕਿ ਆਮ ਰਾਜਿਆਂ ਅਤੇ ਆਮ ਸ਼ਾਸਕਾਂ ਨੂੰ ਜਿੱਤਣ ਦੇ ਲਈ ਵੱਡੀ ਘਾਲਣਾ ਘੱਲਣੀ ਪੈਂਦੀ ਸੀ, ਵੱਡੀਆਂ ਜੰਗਾਂ ਹੁੰਦੀਆਂ, ਪਰ ਰਣਜੀਤ ਸਿੰਘ ਦੇ ਕੋਲ ਜਿਸ ਤਰੀਕੇ ਦੇ ਨਾਲ ਹਰੀ ਸਿੰਘ ਨਲੂਏ ਵਰਗੇ, ਸ਼ਾਮ ਸਿੰਘ ਅਟਾਰੀ, ਅਕਾਲੀ ਫੂਲਾ ਸਿੰਘ ਵਰਗੇ ਜਰਨੈਲ ਸਨ, ਤਾਂ ਇਹਨਾਂ ਜਰਨੈਲਾਂ ਦੀ ਬਦੌਲਤ ਰਣਜੀਤ ਸਿੰਘ ਨੇ ਕੁਝ ਹੀ ਸਮੇਂ ਦੇ ਵਿੱਚ ਇਹ ਸਾਰੇ ਇਲਾਕੇ ਸਰ ਕਰ ਲਏ ਸਨ। ਦਰਅਸਲ ਇਹ ਸਿੱਖ ਸਾਮਰਾਜ ਸਿੱਖਾਂ ਦੇ ਕੋਲੋਂ ਖੁੱਸਣਾ ਉਸ ਵੇਲੇ ਸ਼ੁਰੂ ਹੋ ਗਿਆ ਜਿਸ ਵੇਲੇ ਕਿ ਦੋ ਜੂਨ ਅਠਾਰਾਂ ਸੌ ਉਨੱਤੀ ਨੂੰ ਰਣਜੀਤ ਸਿੰਘ ਨੂੰ ਅਧਰੰਗ ਦਾ ਦੌਰਾ ਹੁੰਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਅਠਾਰਾਂ ਸੌ ਅਠੱਤੀ ਦੇ ਵਿੱਚ ਵੀ ਉਸ ਨੂੰ ਅਧਰੰਗ ਦਾ ਦੌਰਾ ਹੁੰਦਾ ਹੈ, ਪਰ ਉਸ ਵੇਲੇ ਉਹ ਸਿਹਤਯਾਬ ਹੋ ਗਿਆ। ਪਰ ਜਿਸ ਵੇਲੇ ਦੋ ਜੂਨ ਅਠਾਰਾਂ ਸੌ ਉਨਤਾਲੀ ਵਾਲੇ ਦਿਨ ਉਸ ਨੂੰ ਦੁਬਾਰਾ ਤੋਂ ਅਧਰੰਗ ਦੀ ਬਿਮਾਰੀ ਹੋਈ ਤਾਂ ਦੁਬਾਰਾ ਸਿਹਤਯਾਬ ਨਹੀਂ ਹੋ ਸਕੇ ਤੇ ਉਨੱਤੀ ਜੂਨ ਅਠਾਰਾਂ ਸੌ ਉਨਤਾਲੀ ਵਾਲੇ ਦਿਨ ਨੂੰ ਇਸੇ ਬਿਮਾਰੀ ਤੋਂ ਪੀੜਤ ਜੋ ਹੈ ਇਸ ਫਾਨੀ ਦੁਨੀਆ ਨੂੰ ਰੁਖਸਤ ਕਰਕੇ। ਪਰ ਜੇਕਰ ਕੁਝ ਇਤਿਹਾਸਕਾਰਾਂ ਦੀ ਮੰਨੀਏ ਤਾਂ ਉਹਨਾਂ ਦੇ ਅਨੁਸਾਰ ਰਣਜੀਤ ਸਿੰਘ ਨੂੰ ਉਨਾਹਠ ਵਰ੍ਹਿਆਂ ਦੀ ਛੋਟੀ ਉਮਰ ਦੇ ਵਿੱਚ ਹੀ ਉਸਦੇ ਇੱਕ ਅੰਗਰੇਜ਼ੀ ਦੋਸਤ ਮੈਕਨੋਟਨ ਨੇ ਜ਼ਹਿਰ ਦੇ ਕੇ ਮਾਰਿਆ ਸੀ। ਚੇਤੇ ਰਹੇ ਕਿ ਜ਼ਹਿਰ ਦੇਣ ਵੇਲੇ ਸਰਦਾਰ ਰਣਜੀਤ ਸਿੰਘ, ਉਸ ਦਾ ਅੰਗਰੇਜ਼ੀ ਦੋਸਤ ਪੇਸ਼ਵਾ, ਨੇਪਾਲ ਦਾ ਰਾਜਾ ਅਤੇ ਹੈਦਰਾਬਾਦ ਦਾ ਨਿਜ਼ਾਮ, ਇਹ ਸਾਰੇ ਲੋਕ ਉਸ ਵੇਲੇ ਸਮੁੰਦਰ ਦੇ ਵਿੱਚ ਇੱਕ ਬੇੜੀ ਦੇ ਵਿੱਚ ਬਿਰਾਜਮਾਨ ਸਨ, ਜਿੱਥੇ ਕਿ ਅੰਗਰੇਜ਼ੀ ਦੋਸਤ ਨੇ ਮਹਾਰਾਜਾ ਨੂੰ ਜ਼ਹਿਰ ਦਿੱਤਾ ਤੇ ਬਾਅਦ ਦੇ ਵਿੱਚ ਅੰਗਰੇਜ਼ੀ ਹਕੂਮਤ ਨੇ ਉਸ ਵੇਲੇ ਮਹਾਰਾਜੇ ਦੇ ਕਤਲ ਦੇ ਸਾਰੇ ਹੀ ਸਬੂਤ ਖੁਰਦ-ਬੁਰਦ ਕਰ ਦਿੱਤੇ ਸਨ। ਜੇਕਰ ਗੱਲ ਵਿਸ਼ਾਲ ਸਾਮਰਾਜ ਦੀ ਕਰੀਏ ਤਾਂ ਜਿਸ ਵੇਲੇ ਸਰਦਾਰ ਰਣਜੀਤ ਸਿੰਘ ਇਸ ਫਾਨੀ ਦੁਨੀਆ ਨੂੰ ਰੁਖਸਤ ਕਰਦੇ ਨੇ ਤਾਂ ਉਸ ਵੇਲੇ ਤੱਕ ਉਸ ਕੋਲ ਬਾਨਵੇਂ ਹਜ਼ਾਰ ਪੈਦਲ ਸਿਪਾਹੀ, ਇਕੱਤੀ ਹਜ਼ਾਰ ਅੱਠ ਸੌ ਘੋੜਸਵਾਰ ਸਿਪਾਹੀ ਅਤੇ ਸੱਤ ਸੌ ਚੁਰਾਸੀ ਵੱਡੀਆਂ ਤੋਪਾਂ ਖਾਲਸਾ ਦਰਬਾਰ ਦੇ ਵਿੱਚ ਮੌਜੂਦ ਸਨ, ਜਿਸੇ ਤੋਂ ਹੀ ਅੰਗਰੇਜ਼ੀ ਹਕੂਮਤ ਉਸ ਵੇਲੇ ਤੱਕ ਡਰਦੀ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਸਿੱਖ ਜਰਨੈਲਾਂ ਦੇ ਕਿੱਸੇ ਉਸ ਵੇਲੇ ਮਸ਼ਹੂਰ ਸਨ, ਜਿਸ ਤਰੀਕੇ ਦੇ ਨਾਲ ਸਿੱਖ ਜਰਨੈਲਾਂ ਦੇ ਕਿਰਦਾਰ ਸਨ, ਤਾਂ ਅੰਗਰੇਜ਼ਾਂ ਦੀ ਉਸ ਵੇਲੇ ਤੱਕ ਹਿੰਮਤ ਨਹੀਂ ਪਈ ਕਿ ਉਹ ਸਿੱਧੇ ਤੌਰ ਤੇ ਰਣਜੀਤ ਸਿੰਘ ਦੇ ਕੋਲੋਂ ਪੰਜਾਬ ਨੂੰ ਹਥਿਆ ਲੈਣ। ਪਰ ਜਿਸ ਵੇਲੇ ਰਣਜੀਤ ਸਿੰਘ ਉਨੱਤੀ ਜੂਨ ਅਠਾਰਾਂ ਸੌ ਉਨਤਾਲੀ ਨੂੰ ਇਸ ਫਾਨੀ ਦੁਨੀਆ ਤੋਂ ਰੁਖਸਤ ਹੋ ਜਾਂਦੇ ਨੇ ਤਾਂ ਉਸ ਵੇਲੇ ਕੁਝ ਗੱਦਾਰਾਂ ਦੀ ਗੱਦਾਰੀ ਕਰਕੇ, ਖਾਸ ਤੌਰ ਤੇ ਗੱਲ ਕਰ ਲਈਏ ਜੇਕਰ ਡੋਗਰਿਆਂ ਦੀ, ਤਾਂ ਖਾਲਸਾ ਦਰਬਾਰ ਦੇ ਵਿੱਚ ਡੋਗਰਿਆਂ ਦੀ ਗੱਦਾਰੀ ਦੇ ਕਰਕੇ ਇਹ ਖਾਲਸਾ ਰਾਜ ਅੰਗਰੇਜ਼ਾਂ ਦੇ ਹੱਥੀਂ ਚੜ੍ਹ ਗਿਆ ਸੀ। ਜਿਉਂ ਹੀ ਰਣਜੀਤ ਸਿੰਘ ਇਸ ਫਾਨੀ ਦੁਨੀਆ ਤੋਂ ਰੁਖਸਤ ਕਰਦੇ ਨੇ ਤਾਂ ਉਸ ਤੋਂ ਬਾਅਦ ਡੋਗਰਿਆਂ ਨੇ ਆਪਣੀਆਂ ਕੋਝੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ ਸਨ, ਜਿਨ੍ਹਾਂ ਨੇ ਕਿ ਰਣਜੀਤ ਸਿੰਘ ਦੇ ਪੁੱਤਰ ਖੜਕ ਸਿੰਘ ਅਤੇ ਪੋਤਰੇ ਕੁੰਵਰ ਨੌ ਨਿਹਾਲ ਨੂੰ ਇੱਕੋ ਦਿਨ ਹੀ ਕਤਲ ਕਰ ਦਿੱਤਾ ਸੀ। ਜਿਸ ਵੇਲੇ ਇਹਨਾਂ ਦੋਹਾਂ ਉੱਤਰਾਅਧਿਕਾਰੀਆਂ ਨੂੰ ਕਤਲ ਕਰ ਦਿੱਤਾ ਜਾਂਦਾ ਹੈ ਤਾਂ ਬਾਅਦ ਦੇ ਵਿੱਚ ਇਹ ਸਮੱਸਿਆ ਆਣ ਖੜੀ ਹੁੰਦੀ ਹੈ ਕਿ ਹੁਣ ਖਾਲਸਾ ਦਰਬਾਰ ਦੇ ਤਖਤ ਤੇ ਕੌਣ ਬੈਠੇਗਾ। ਤਾਂ ਇਸ ਵੇਲੇ ਗੁਲਾਬ ਸਿੰਘ ਡੋਗਰੇ ਨੇ ਆਪਣੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ ਸਨ। ਇਸ ਤੋਂ ਬਾਅਦ ਦੇ ਵਿੱਚ ਉਸਨੇ ਜਿੱਥੇ ਆਪਣੀ ਮਰਜ਼ੀ ਦੇ ਨਾਲ ਕੁੰਵਰ ਸ਼ੇਰ ਸਿੰਘ ਨੂੰ ਬਿਠਾਇਆ ਤੇ ਉਸ ਤੋਂ ਬਾਅਦ ਦੇ ਵਿੱਚ ਜਿਸ ਵੇਲੇ ਐਂਗਲੋ ਸਿੱਖ ਵਾਰਸ ਹੁੰਦੇ ਨੇ ਤਾਂ ਇਹਨਾਂ ਦੇ ਵਿੱਚ ਵੀ ਡੋਗਰਿਆਂ ਦੀ ਗੱਦਾਰੀਆਂ ਕਰਕੇ ਹੀ ਪੰਜਾਬ ਅਤੇ ਖਾਲਸਾ ਰਾਜ ਪੂਰੀ ਤਰੀਕੇ ਦੇ ਨਾਲ ਅੰਗਰੇਜ਼ਾਂ ਦੇ ਅਧੀਨ ਚਲਾ ਗਿਆ ਸੀ। ਸੋ ਇਹ ਸੀ ਅੱਜ ਦੇ ਦਿਨ ਦਾ ਇਤਿਹਾਸ। ਕੱਲ੍ਹ ਦਾ ਇਤਿਹਾਸ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਤਿਹਾਸ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਦਰਅਸਲ ਅੱਜ ਦਾ ਦਿਨ ਉਹ ਦਿਨ ਹੈ ਜਿਸ ਤੋਂ ਬਾਅਦ ਕਿ ਹੌਲੀ-ਹੌਲੀ ਸਾਡੇ ਕੋਲੋਂ ਖਾਲਸਾ ਰਾਜ ਖੁੱਸ ਗਿਆ ਸੀ, ਕਿਉਂਕਿ ਅੱਜ ਦੇ ਦਿਨ ਸ਼ੇਰੇ ਪੰਜਾਬ maharaja ranjit singh ਇਸ ਫਾਨੀ ਦੁਨੀਆ ਤੋਂ ਰੁਖਸਤ ਕਰ ਗਏ ਸਨ। ਸਰਦਾਰ ਰਣਜੀਤ ਸਿੰਘ ਨੇ ਵਿਸ਼ਾਲ ਸਿੱਖ ਸਾਮਰਾਜ ਸਥਾਪਿਤ ਕੀਤਾ ਸੀ, ਜਿਸ ਦੀਆਂ ਸਰਹੱਦਾਂ ਉਸਨੇ ਕਾਬਲ ਕੰਧਾਰ ਤੋਂ ਲੈ ਕੇ ਲੇਹ ਲਦਾਖ ਤੱਕ ਪਹੁੰਚਾਈਆਂ। ਦਰਅਸਲ ਜਿਸ ਵੇਲੇ ਇਸ ਫਾਨੀ ਸੰਸਾਰ ਤੋਂ ਸਰਦਾਰ ਰਣਜੀਤ ਸਿੰਘ ਨੇ ਕੂਚ ਕੀਤਾ ਤਾਂ ਉਸ ਤੋਂ ਬਾਅਦ ਦੇ ਵਿੱਚ ਕੁਝ ਗੱਦਾਰਾਂ ਦੀਆਂ ਗੱਦਾਰੀਆਂ ਦੇ ਕਾਰਨ ਸਿੱਖਾਂ ਦਾ ਇਹ ਸੁਪਨਿਆਂ ਵਾਲਾ ਰਾਜ ਤਬਾਹ ਹੋ ਗਿਆ ਸੀ, ਕਿਉਂਕਿ ਉਨੱਤੀ ਜੂਨ ਅਠਾਰਾਂ ਸੌ ਉਨਤਾਲੀ ਵਾਲੇ ਦਿਨ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ। ਹਾਲਾਂਕਿ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਦਾ ਜਨਮ ਦੋ ਨਵੰਬਰ ਸਤਾਰਾਂ ਸੌ ਅੱਸੀ ਵਾਲੇ ਦਿਨ ਸ਼ੁਕਰ ਚੱਕਿਆ ਮਿਸਲ ਦੇ ਸਰਦਾਰ ਮਹਾ ਸਿੰਘ ਅਤੇ ਉਹਨਾਂ ਦੀ ਮਾਤਾ ਰਾਜ ਕੌਰ ਦੇ ਘਰ ਹੁੰਦਾ ਹੈ। ਸਰਦਾਰ ਮਹਾ ਸਿੰਘ ਦੇ ਅਕਾਲ ਚਲਾਣੇ ਦੇ ਵੇਲੇ ਰਣਜੀਤ ਸਿੰਘ ਦੀ ਉਮਰ ਅਜੇ ਕਾਫੀ ਛੋਟੀ ਸੀ, ਪਰ ਕਾਫੀ ਛੋਟੀ ਉਮਰ ਦੇ ਵਿੱਚ ਹੀ ਉਸ ਨੂੰ ਗੱਦੀ ਪ੍ਰਾਪਤ ਹੋ ਗਈ। ਰਣਜੀਤ ਸਿੰਘ ਉਸ ਵੇਲੇ ਛੋਟਾ ਸੀ ਤਾਂ ਉਸ ਦੀ ਮਾਂ ਰਾਜ ਕੌਰ ਰਾਜ ਪ੍ਰਬੰਧਾਂ ਦੇ ਵਿੱਚ ਉਸ ਦੀ ਸਹਾਇਤਾ ਕਰਦੀ ਸੀ, ਪਰ ਬਾਅਦ ਦੇ ਵਿੱਚ ਉਸ ਦੀ ਸੱਸ ਸਦਾ ਕੌਰ ਦੇ ਸਾਥ ਦੇ ਨਾਲ ਉਸਨੇ ਆਪਣਾ ਸਾਮਰਾਜ ਕਾਫੀ ਵਿਸ਼ਾਲ ਕੀਤਾ ਅਤੇ ਹੌਲੀ-ਹੌਲੀ ਸਿੱਖ ਜਰਨੈਲਾਂ ਦੀ ਮਦਦ ਦੇ ਨਾਲ ਵਿਸ਼ਾਲ ਸਿੱਖ ਸਾਮਰਾਜ ਸਥਾਪਿਤ ਹੋਇਆ। ਸਤਾਰਾਂ ਸੌ ਨੜਿਨਵੇਂ ਦੇ ਵਿੱਚ ਜਿਸ ਵੇਲੇ ਰਣਜੀਤ ਸਿੰਘ ਨੇ ਲਾਹੌਰ ਤੇ ਕਬਜ਼ਾ ਕੀਤਾ ਤਾਂ ਉਸ ਤੋਂ ਬਾਅਦ ਦੇ ਵਿੱਚ ਉਸ ਨੂੰ ਸਿੰਘ ਸਾਹਿਬ ਦੀ ਉਪਾਧੀ ਮਿਲ ਗਈ। ਉਸ ਵੇਲੇ ਸਰਦਾਰ ਰਣਜੀਤ ਸਿੰਘ, ਜਿਸ ਨੂੰ ਕਿ ਵਿਸ਼ਾਲ ਸਿੱਖ ਸਾਮਰਾਜ ਬਣਾਉਣ ਦੀ ਇੱਕ ਝਿਣਕ ਸੀ, ਦਰਅਸਲ ਉਹਨਾਂ ਦੇ ਮਨ ਦੇ ਵਿੱਚ ਚਾਅ ਸੀ ਕਿ ਉਹ ਵਿਸ਼ਾਲ ਸੁਤੰਤਰ ਖਾਲਸਾ ਰਾਜ ਸਥਾਪਿਤ ਕਰਨ, ਜਿਸ ਦੇ ਲਈ ਉਸਨੇ ਸਿੱਖਾਂ ਦੀ ਤਾਕਤ ਨੂੰ ਸਭ ਤੋਂ ਪਹਿਲਾਂ ਇਕਜੁੱਟ ਕੀਤਾ, ਸਾਰੀਆਂ ਮਿਸਲਾਂ ਨੂੰ ਇਕੱਤਰਿਤ ਕੀਤਾ ਅਤੇ ਉਸ ਤੋਂ ਬਾਅਦ ਦੇ ਵਿੱਚ ਵਿਸ਼ਾਲ ਸਿੱਖ ਸਾਮਰਾਜ ਬਣਾਇਆ। ਅਜਿਹਾ ਸਿੱਖ ਸਾਮਰਾਜ ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਧਾਨ ਸੀ ਤੇ ਸਾਰੀ ਕੌਮ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਸੀ। ਦਰਅਸਲ ਹਰ ਧਰਮ ਦਾ ਇਸ ਵਿਸ਼ਾਲ ਸਾਮਰਾਜ ਦੇ ਵਿੱਚ ਸਤਿਕਾਰ ਕੀਤਾ ਜਾਂਦਾ ਸੀ, ਹਰ ਵਿਅਕਤੀ ਦਾ ਇਸ ਦੇ ਵਿੱਚ ਸਨਮਾਨ ਕੀਤਾ ਜਾਂਦਾ ਸੀ।
ਜੇਕਰ ਗੱਲ ਖਾਲਸਾ ਦਰਬਾਰ ਦੀ ਕਰੀਏ ਤਾਂ ਸਰਦਾਰ ਰਣਜੀਤ ਸਿੰਘ ਨੇ ਆਪਣੇ ਦਰਬਾਰ ਦੇ ਵਿੱਚ ਵੀ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਉੱਚ ਅਹੁਦਿਆਂ ਤੇ ਬਿਰਾਜਮਾਨ ਕੀਤਾ। ਬਹੁਤ ਹੀ ਤੇਜ਼ੀ ਦੇ ਨਾਲ ਉਸਨੇ ਕੁਝ ਹੀ ਸਮੇਂ ਦੇ ਵਿੱਚ ਵਿਸ਼ਾਲ ਸਾਮਰਾਜ ਸਥਾਪਿਤ ਕਰ ਲਿਆ ਸੀ ਤੇ ਇਸੇ ਸਾਮਰਾਜ ਦੇ ਵਿੱਚ ਰਣਜੀਤ ਸਿੰਘ ਨੇ ਚਾਰ ਸੂਬੇ ਵੀ ਬਣਾਏ। ਪਹਿਲਾ ਸੂਬਾ ਲਾਹੌਰ, ਦੂਸਰਾ ਪੇਸ਼ਾਵਰ, ਤੀਸਰਾ ਕਸ਼ਮੀਰ ਅਤੇ ਚੌਥਾ ਮੁਲਤਾਨ। ਦਰਅਸਲ ਇਹ ਉਹ ਇਲਾਕੇ ਸਨ ਜਿਨ੍ਹਾਂ ਨੂੰ ਕਿ ਆਮ ਰਾਜਿਆਂ ਅਤੇ ਆਮ ਸ਼ਾਸਕਾਂ ਨੂੰ ਜਿੱਤਣ ਦੇ ਲਈ ਵੱਡੀ ਘਾਲਣਾ ਕਰਨੀ ਪੈਂਦੀ ਸੀ, ਵੱਡੀਆਂ ਜੰਗਾਂ ਹੁੰਦੀਆਂ। ਪਰ ਰਣਜੀਤ ਸਿੰਘ ਦੇ ਕੋਲ ਜਿਸ ਤਰੀਕੇ ਦੇ ਨਾਲ ਹਰੀ ਸਿੰਘ ਨਲੂਏ ਵਰਗੇ, ਸ਼ਾਮ ਸਿੰਘ ਅਟਾਰੀ, ਅਕਾਲੀ ਫੂਲਾ ਸਿੰਘ ਵਰਗੇ ਜਰਨੈਲ ਸਨ, ਤਾਂ ਇਹਨਾਂ ਜਰਨੈਲਾਂ ਦੀ ਬਦੌਲਤ ਰਣਜੀਤ ਸਿੰਘ ਨੇ ਕੁਝ ਹੀ ਸਮੇਂ ਦੇ ਵਿੱਚ ਇਹ ਸਾਰੇ ਇਲਾਕੇ ਸਰ ਕਰ ਲਏ ਸਨ। ਦਰਅਸਲ ਇਹ ਸਿੱਖ ਸਾਮਰਾਜ ਸਿੱਖਾਂ ਦੇ ਕੋਲੋਂ ਖੁੱਸਣਾ ਉਸ ਵੇਲੇ ਸ਼ੁਰੂ ਹੋ ਗਿਆ ਜਿਸ ਵੇਲੇ ਕਿ ਦੋ ਜੂਨ ਅਠਾਰਾਂ ਸੌ ਉਨੱਤੀ ਨੂੰ ਰਣਜੀਤ ਸਿੰਘ ਨੂੰ ਅਧਰੰਗ ਦਾ ਦੌਰਾ ਹੁੰਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਅਠਾਰਾਂ ਸੌ ਅਠੱਤੀ ਦੇ ਵਿੱਚ ਵੀ ਉਸ ਨੂੰ ਅਧਰੰਗ ਦਾ ਦੌਰਾ ਹੁੰਦਾ ਹੈ, ਪਰ ਉਸ ਵੇਲੇ ਉਹ ਸਿਹਤਯਾਬ ਹੋ ਗਿਆ। ਪਰ ਜਿਸ ਵੇਲੇ ਦੋ ਜੂਨ ਅਠਾਰਾਂ ਸੌ ਉਨਤਾਲੀ ਵਾਲੇ ਦਿਨ ਉਸ ਨੂੰ ਦੁਬਾਰਾ ਤੋਂ ਅਧਰੰਗ ਦੀ ਬਿਮਾਰੀ ਹੋਈ ਤਾਂ ਦੁਬਾਰਾ ਸਿਹਤਯਾਬ ਨਹੀਂ ਹੋ ਸਕੇ ਤੇ ਉਨੱਤੀ ਜੂਨ ਅਠਾਰਾਂ ਸੌ ਉਨਤਾਲੀ ਵਾਲੇ ਦਿਨ ਨੂੰ ਇਸੇ ਬਿਮਾਰੀ ਤੋਂ ਪੀੜਤ ਜੋ ਹੈ ਇਸ ਫਾਨੀ ਦੁਨੀਆ ਨੂੰ ਰੁਖਸਤ ਕਰਕੇ। ਪਰ ਜੇਕਰ ਕੁਝ ਇਤਿਹਾਸਕਾਰਾਂ ਦੀ ਮੰਨੀਏ ਤਾਂ ਉਹਨਾਂ ਦੇ ਅਨੁਸਾਰ ਰਣਜੀਤ ਸਿੰਘ ਨੂੰ ਉਨਾਹਠ ਵਰ੍ਹਿਆਂ ਦੀ ਛੋਟੀ ਉਮਰ ਦੇ ਵਿੱਚ ਹੀ ਉਸਦੇ ਇੱਕ ਅੰਗਰੇਜ਼ੀ ਦੋਸਤ ਮੈਕਨੋਟਨ ਨੇ ਜ਼ਹਿਰ ਦੇ ਕੇ ਮਾਰਿਆ ਸੀ। ਚੇਤੇ ਰਹੇ ਕਿ ਜ਼ਹਿਰ ਦੇਣ ਵੇਲੇ ਸਰਦਾਰ ਰਣਜੀਤ ਸਿੰਘ, ਉਸ ਦਾ ਅੰਗਰੇਜ਼ੀ ਦੋਸਤ ਪੇਸ਼ਵਾ, ਨੇਪਾਲ ਦਾ ਰਾਜਾ ਅਤੇ ਹੈਦਰਾਬਾਦ ਦਾ ਨਿਜ਼ਾਮ, ਇਹ ਸਾਰੇ ਲੋਕ ਉਸ ਵੇਲੇ ਸਮੁੰਦਰ ਦੇ ਵਿੱਚ ਇੱਕ ਬੇੜੀ ਦੇ ਵਿੱਚ ਬਿਰਾਜਮਾਨ ਸਨ, ਜਿੱਥੇ ਕਿ ਅੰਗਰੇਜ਼ੀ ਦੋਸਤ ਨੇ ਮਹਾਰਾਜਾ ਨੂੰ ਜ਼ਹਿਰ ਦਿੱਤਾ ਤੇ ਬਾਅਦ ਦੇ ਵਿੱਚ ਅੰਗਰੇਜ਼ੀ ਹਕੂਮਤ ਨੇ ਉਸ ਵੇਲੇ ਮਹਾਰਾਜੇ ਦੇ ਕਤਲ ਦੇ ਸਾਰੇ ਹੀ ਸਬੂਤ ਖੁਰਦ-ਬੁਰਦ ਕਰ ਦਿੱਤੇ ਸਨ। ਜੇਕਰ ਗੱਲ ਵਿਸ਼ਾਲ ਸਾਮਰਾਜ ਦੀ ਕਰੀਏ ਤਾਂ ਜਿਸ ਵੇਲੇ ਸਰਦਾਰ ਰਣਜੀਤ ਸਿੰਘ ਇਸ ਫਾਨੀ ਦੁਨੀਆ ਨੂੰ ਰੁਖਸਤ ਕਰਦੇ ਨੇ ਤਾਂ ਉਸ ਵੇਲੇ ਤੱਕ ਉਸ ਕੋਲ ਬਾਨਵੇਂ ਹਜ਼ਾਰ ਪੈਦਲ ਸਿਪਾਹੀ, ਇਕੱਤੀ ਹਜ਼ਾਰ ਅੱਠ ਸੌ ਘੋੜਸਵਾਰ ਸਿਪਾਹੀ ਅਤੇ ਸੱਤ ਸੌ ਚੁਰਾਸੀ ਵੱਡੀਆਂ ਤੋਪਾਂ ਖਾਲਸਾ ਦਰਬਾਰ ਦੇ ਵਿੱਚ ਮੌਜੂਦ ਸਨ, ਜਿਸੇ ਤੋਂ ਹੀ ਅੰਗਰੇਜ਼ੀ ਹਕੂਮਤ ਉਸ ਵੇਲੇ ਤੱਕ ਡਰਦੀ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਸਿੱਖ ਜਰਨੈਲਾਂ ਦੇ ਕਿੱਸੇ ਉਸ ਵੇਲੇ ਮਸ਼ਹੂਰ ਸਨ, ਜਿਸ ਤਰੀਕੇ ਦੇ ਨਾਲ ਸਿੱਖ ਜਰਨੈਲਾਂ ਦੇ ਕਿਰਦਾਰ ਸਨ, ਤਾਂ ਅੰਗਰੇਜ਼ਾਂ ਦੀ ਉਸ ਵੇਲੇ ਤੱਕ ਹਿੰਮਤ ਨਹੀਂ ਪਈ ਕਿ ਉਹ ਸਿੱਧੇ ਤੌਰ ਤੇ ਰਣਜੀਤ ਸਿੰਘ ਦੇ ਕੋਲੋਂ ਪੰਜਾਬ ਨੂੰ ਹਥਿਆ ਲੈਣ। ਪਰ ਜਿਸ ਵੇਲੇ ਰਣਜੀਤ ਸਿੰਘ ਉਨੱਤੀ ਜੂਨ ਅਠਾਰਾਂ ਸੌ ਉਨਤਾਲੀ ਨੂੰ ਇਸ ਫਾਨੀ ਦੁਨੀਆ ਤੋਂ ਰੁਖਸਤ ਹੋ ਜਾਂਦੇ ਨੇ ਤਾਂ ਉਸ ਵੇਲੇ ਕੁਝ ਗੱਦਾਰਾਂ ਦੀ ਗੱਦਾਰੀ ਕਰਕੇ ਖਾਸ ਤੌਰ ਤੇ ਗੱਲ ਕਰ ਲਈਏ ਜੇਕਰ ਡੋਗਰਿਆਂ ਦੀ, ਤਾਂ ਖਾਲਸਾ ਦਰਬਾਰ ਦੇ ਵਿੱਚ ਡੋਗਰਿਆਂ ਦੀ ਗੱਦਾਰੀ ਦੇ ਕਰਕੇ ਇਹ ਖਾਲਸਾ ਰਾਜ ਅੰਗਰੇਜ਼ਾਂ ਦੇ ਹੱਥੀਂ ਚੜ੍ਹ ਗਿਆ ਸੀ। ਜਿਉਂ ਹੀ ਰਣਜੀਤ ਸਿੰਘ ਇਸ ਫਾਨੀ ਦੁਨੀਆ ਤੋਂ ਰੁਖਸਤ ਕਰਦੇ ਨੇ, ਤਾਂ ਉਸ ਤੋਂ ਬਾਅਦ ਡੋਗਰਿਆਂ ਨੇ ਆਪਣੀਆਂ ਕੋਝੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ ਸਨ, ਜਿਨ੍ਹਾਂ ਨੇ ਕਿ ਰਣਜੀਤ ਸਿੰਘ ਦੇ ਪੁੱਤਰ ਖੜਕ ਸਿੰਘ ਅਤੇ ਪੋਤਰੇ ਕੁੰਵਰ ਨੌ ਨਿਹਾਲ ਨੂੰ ਇੱਕੋ ਦਿਨ ਹੀ ਕਤਲ ਕਰ ਦਿੱਤਾ ਸੀ। ਜਿਸ ਵੇਲੇ ਇਹਨਾਂ ਦੋਹਾਂ ਉੱਤਰਾਧਿਕਾਰੀਆਂ ਨੂੰ ਕਤਲ ਕਰ ਦਿੱਤਾ ਜਾਂਦਾ ਹੈ, ਤਾਂ ਬਾਅਦ ਦੇ ਵਿੱਚ ਇਹ ਸਮੱਸਿਆ ਆਣ ਖੜੀ ਹੁੰਦੀ ਹੈ ਕਿ ਹੁਣ ਖਾਲਸਾ ਦਰਬਾਰ ਦੇ ਤਖਤ ਤੇ ਕੌਣ ਬੈਠੇਗਾ। ਤਾਂ ਇਸ ਵੇਲੇ ਗੁਲਾਬ ਸਿੰਘ ਡੋਗਰੇ ਨੇ ਆਪਣੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ ਸਨ। ਇਸ ਤੋਂ ਬਾਅਦ ਦੇ ਵਿੱਚ ਉਸਨੇ ਜਿੱਥੇ ਆਪਣੀ ਮਰਜ਼ੀ ਦੇ ਨਾਲ ਕੁੰਵਰ ਸ਼ੇਰ ਸਿੰਘ ਨੂੰ ਬਿਠਾਇਆ, ਤੇ ਉਸ ਤੋਂ ਬਾਅਦ ਦੇ ਵਿੱਚ ਜਿਸ ਵੇਲੇ ਐਂਗਲੋ ਸਿੱਖ ਵਾਰਸ ਹੁੰਦੇ ਨੇ, ਤਾਂ ਇਹਨਾਂ ਦੇ ਵਿੱਚ ਵੀ ਡੋਗਰਿਆਂ ਦੀ ਗੱਦਾਰੀਆਂ ਕਰਕੇ ਹੀ ਪੰਜਾਬ ਅਤੇ ਖਾਲਸਾ ਰਾਜ ਪੂਰੀ ਤਰੀਕੇ ਦੇ ਨਾਲ ਅੰਗਰੇਜ਼ਾਂ ਦੇ ਅਧੀਨ ਚਲਾ ਗਿਆ ਸੀ। ਸੋ ਇਹ ਸੀ ਅੱਜ ਦੇ ਦਿਨ ਦਾ ਇਤਿਹਾਸ। ਕੱਲ੍ਹ ਦਾ ਇਤਿਹਾਸ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।